मंजूर आलम सलमानी, मुस्लिम वेलफेयर कौंसिल का मैं मौजूदा प्रधान हूँ और ऑल इंडिया जमात सलमानी का मैं राष्ट्रीय महासचिव और मीडिया प्रभारी हूँ। मैं <clears throat> समस्त नाभा के मुस्लिम भाईचारे से अपील करना चाहता हूँ, जो आपको गुमराह किया जा रहा है कि इन्होंने घपला किया है या ज़मीन अपने नाम कराना चाह रहे हैं, वो सब सबूत हमारे पास हैं। ये जो मुस्लिम वेलफेयर काउंसिल जो संस्था है, उसके नाम पर ये ज़मीन लीज़ पर है और जो भी हिसाब किताब है वो सब जो भाई आके देखना चाहता है वो देख सकता है, चेक कर सकता है। सभी के लिए हम आपको इसके लिए आमंत्रित करते हैं, आप आएँ, आप हिसाब चेक करें। इनकी झूठी बातों में ना आए, ये लोगों को गुमराह कर रहे हैं, क्योंकि इन्होंने जो गलतियाँ की हैं, इन पर जो केस दर्ज हुए हैं, ये उससे बचने के लिए आम जनता का सहारा ले रहे हैं। आप आएँ, आप सारा हिसाब किताब चेक करें। मैं सारे मुस्लिम भाईचारे से अपील करता हूँ कि अगर हम गलत हैं तो हम सज़ा भुगतने के लिए तैयार हैं और अगर हम सही हैं तो मैं पूरे भाईचारे से मैं अपील करता हूँ, आप हमारे साथ जुड़ें, हमारा साथ दें, जिससे हम समाज के लिए अच्छे से अच्छा यहाँ काम कर सकें। क्योंकि मैं पिछले 15 सालों से यहाँ नाभा के मस्जिदों के लिए लड़ाई लड़ रहा हूँ। एनआरसी के लिए मैं सबसे आगे रहा हूँ और <clears throat> ईदगाह के लिए भी मैं 15 साल से उसका मेंबर हूँ। जब मुझे यह बहकाया गया था कि भाई ईदगाह में पार्टी करते हैं, पैसा खाते हैं ईदगाह का, तब मैं ईदगाह से जुड़ा था। तो मैंने देखा कि वहाँ पर इस तरह की कोई बात नहीं है जिस तरह की अफवाह उड़ाई जाती है। मैं 15 साल से तब से इनके साथ ही जुड़ा हुआ हूँ और अभी भी इन्हीं के साथ हूँ, क्योंकि जिस तरह की अफवाह यहाँ फैलाई गई वो ऐसी कोई बात नहीं है।
ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਜੀ 2012 ਤੋਂ ਇਹ ਪ੍ਰਾਪਰਟੀ ਲੀਜ਼ ਤੇ ਚੱਲ ਰਹੀ ਹੈ ਤੇ ਦੋਨੇ ਟਿਊਬਵੈੱਲ ਕਨੈਕਸ਼ਨ ਵੀ ਉਸ ਦੇ ਨਾਮ ਚੱਲ ਰਹੇ ਨੇ। ਪਿਛਲੇ ਦਿਨੀ ਅਸੀਂ ਤੁਹਾਨੂੰ ਦੱਸਿਆ ਸੀ ਵੀ ਸੀਐਮ ਸਾਹਿਬ ਨੂੰ ਮਿਲੇ ਸੀ, ਉਹਨਾਂ ਨੇ ਪੰਜਾਬ ਵਕਫ ਬੋਰਡ ਦੀ ਹਾਈ ਅਥਾਰਟੀ ਨੂੰ ਤੇ ਐਸਐਸਪੀ ਆਪਣੇ ਪੁਲਿਸ ਅਥਾਰਟੀ ਨੂੰ ਵੀ ਡਾਇਰੈਕਸ਼ਨਾਂ ਦਿੱਤੀਆਂ ਨੇ ਵੀ ਕਾਨੂੰਨ ਦੇ ਅਨੁਸਾਰ ਜੋ ਬਣਦੀ ਕਾਰਵਾਈ ਕਰੋ। ਇਸ ਬਾਬਤ ਅਸੀਂ 25 ਤਰੀਕ ਨੂੰ ਪੰਜਾਬ ਵਕਫ ਬੋਰਡ ਦਫ਼ਤਰ ਸਾਨੂੰ ਬੁਲਾਇਆ ਗਿਆ, ਇਹਨਾਂ ਨੂੰ ਵੀ ਬੁਲਾਇਆ ਗਿਆ। ਉੱਥੇ ਉਹਨਾਂ ਨੇ ਹਦਾਇਤ ਕੀਤੀ ਗਈ ਹਾਇਰ ਅਥਾਰਟੀ ਨੇ ਵੀ ਕਮੇਟੀ ਜਿਹੜੀ ਦੇ ਨਾਲ ਲੀਜ਼ ਚੱਲ ਰਹੀ ਹੈ, ਲੀਜ਼ ਇਹਦੇ ਨਾਲ ਚੱਲੂਗੀ, ਕਨੈਕਸ਼ਨ ਇਹਦੇ ਨਾਲ ਚੱਲ ਰਹੇ ਨੇ। ਜੇ ਤੁਸੀਂ ਚਾਹੋਗੇ, ਅਸੀਂ ਇਹਨਾਂ ਦੇ ਵਿੱਚ ਤੁਹਾਨੂੰ ਮੈਂਬਰ ਪਾ ਸਕਦੇ ਹਾਂ ਪੰਜ ਬੰਦਿਆਂ ਨੂੰ, ਉਹ ਵੀ ਤਾਂ ਜੇ ਤੁਸੀਂ ਇਹਨਾਂ ਦੇ ਖਿਲਾਫ ਕੋਈ ਸ਼ਰਾਰਤ ਨਹੀਂ ਕਰੋਗੇ, ਕੋਈ ਪੋਸਟ ਨਹੀਂ ਪਾਓਗੇ, ਕੋਈ ਬੈਨਰ ਨਹੀਂ ਲਾਓਗੇ। ਇਹ ਸ਼ਰਤ ਵਕਫ ਬੋਰਡ ਦੀ ਹਾਈ ਅਥਾਰਟੀ ਨੇ ਰੱਖ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਵੀ ਇਹਨਾਂ ਵੱਲੋਂ ਕੋਈ ਸ਼ਰਾਰਤ ਨਹੀਂ ਅੱਜ ਤੱਕ ਹੋਈ, ਤੁਸੀਂ ਅੱਜ ਤੱਕ ਸ਼ਰਾਰਤਾਂ ਕਰੀਆਂ ਨੇ। ਉਹਨਾਂ ਨੂੰ ਮਨ੍ਹਾ ਕੀਤਾ ਸੀ ਵੀ ਤੁਸੀਂ ਸ਼ਰਾਰਤ ਨਹੀਂ ਕਰਨੀ, ਵੀ ਇਹਨਾਂ ਨੇ ਜਬਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜੀ। ਲੀਜ਼ ਸਾਡੀ ਕਮੇਟੀ ਦੇ ਨਾਲ ਚੱਲ ਰਹੀ ਹੈ, ਇਹਨਾਂ ਤੇ ਕਾਰਵਾਈ ਕਰੋ।
ਵੀ ਸਰ, ਇਹਨਾਂ ਨੇ ਸਾਡੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੀਆਂ ਸ਼ਿਕਾਇਤਾਂ ਕੀਤੀਆਂ ਨੇ, ਉਹਨਾਂ ਦੀ ਬਣਦੀ ਕਾਰਵਾਈ ਕਰੋ। ਉਸ ਤੋਂ ਬਾਅਦ ਇਹਨੇ ਫੇਰ ਨਹੀਂ ਟਲੇ। ਪਰਚਾ ਹੋਣ ਤੋਂ ਬਾਅਦ ਇਹਨਾਂ ਨੇ ਮਾਣਯੋਗ ਅਦਾਲਤ ਨਾਭਾ ਦੇ ਵਿੱਚ ਸਾਡੇ ਖਿਲਾਫ ਸਟੇ ਲੈਣ ਦੀ ਕੋਸ਼ਿਸ਼ ਕੀਤੀ, ਜਿਹੜੀ ਸਟੇਟਸ ਕੋ ਕੇਸ ਚੱਲ ਰਿਹਾ। ਉਹਦਾ ਵੀ ਅਸੀਂ ਜਦ ਸਾਡਾ ਨਾਂ ਵਰਤਿਆ ਗਿਆ ਸੰਸਥਾ ਦਾ, ਅਸੀਂ ਫੇਰ ਐਸਐਸਪੀ ਸਾਹਿਬ ਦੇ ਪੇਸ਼ ਹੋਏ ਵੀ ਸਰ, ਸਾਡੇ ਡਾਕੂਮੈਂਟ ਯੂਜ਼ ਕਰ ਰਹੇ ਨੇ ਜਾਅਲੀ ਇਹ, ਇਹਨਾਂ ਤੇ ਬਣਦੀ ਕਾਰਵਾਈ ਕਰੋ।
ਉਦੋਂ ਕਿੰਨਿਆਂ ਤੇ ਪਰਚਾ ਹੋਇਆ ਸੀ?
ਉਸ ਟਾਈਮ ਸੱਤ ਬੰਦਿਆਂ ਦੇ ਪਰਚਾ ਹੋਇਆ ਸੀ।
ਹੁਣ ਦੁਬਾਰੇ ਫੇਰ ਜਿਹੜਾ ਜਾਅਲੀ ਤੌਰ ਤੇ ਤੁਹਾਡਾ ਨਾਮ ਵਰਤ ਰਿਹਾ।
ਹਾਂ, ਹੁਣ ਦੁਬਾਰੇ ਅਸੀਂ ਫੇਰ ਬੇਨਤੀ ਕਰੀ ਹੈ ਵੀ ਸਰ, ਇਹਨਾਂ ਨੇ ਸੈਸ਼ਨ ਕੋਰਟ 'ਚ ਵੀ ਕੇਵਟ ਪਾਈ ਹੈ ਜੀ, ਕਮੇਟੀ ਦਾ ਨਾਂ ਵਰਤ ਕੇ ਜਾਅਲੀ ਮਤੇ ਪਾ ਕੇ। ਉਹ ਬਿਆਨ ਵਗੈਰਾ ਹੋ ਗਏ, ਅੰਡਰ ਪ੍ਰੋਸੈਸ ਆ, ਜੋ ਡਿਪਾਰਟਮੈਂਟ ਬਿਹਤਰ ਸਮਝੂਗਾ ਸਹੀ ਦਾ ਸਹੀ, ਉਹ ਰਿਪੋਰਟ ਆਪਦੇ ਸਾਹਮਣੇ ਆ ਜਾਊਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਇਸ 'ਚ ਕੀ ਹੋਣਾ ਚਾਹੀਦਾ?
ਅਸੀਂ ਇਹ ਬੇਨਤੀ ਕਰਦੇ ਹਾਂ ਸਮੁੱਚੇ ਭਾਈਚਾਰੇ ਨੂੰ ਵੀ ਇਹ ਲੋਕ ਗੁੰਮਰਾਹ ਕਰ ਰਹੇ ਨੇ ਤੁਹਾਨੂੰ। ਇੱਥੇ ਨਾ ਮੈਂ ਅੱਜ ਤੱਕ ਲੀਜ਼ ਆਪਦੇ ਨਾਂ, ਇੱਕ ਵੀ ਕਾਗਜ਼ ਪੰਜਾਬ ਵਕਫ ਬੋਰਡ ਦੇ ਦਫ਼ਤਰੋਂ ਜਾਂ ਕਿਤੋਂ ਵੀ ਮੈਂ ਅਪਲਾਈ ਕੀਤਾ ਹੋਵੇ ਵੀ ਮੇਰੇ ਨਾਂ ਕੀਤੀ ਜਾਵੇ। ਇਹ ਲੀਜ਼ ਪੰਜਾਬ ਮੁਸਲਿਮ ਵੈਲਫੇਅਰ ਦੇ ਨਾਂ ਚੱਲ ਰਹੀ ਹੈ, ਉਹਦੇ ਨਾਲ ਹੀ ਰਹੂਗੀ, ਕਿਉਂ ਉਹਦੇ ਨਾਲ ਕਨੈਕਸ਼ਨ ਹੈ। ਜੇ ਲੀਜ਼ ਬੋਰਡ ਟ੍ਰਾਂਸਫਰ ਕਰਦਾ ਤਾਂ ਕਨੈਕਸ਼ਨ ਆਟੋਮੈਟਿਕਲੀ ਉੱਥੋਂ ਅਸੀਂ ਟ੍ਰਾਂਸਫਰ ਕਰਾ ਲੈਣੇ ਨੇ। ਬੋਰਡ ਨੇ ਵੀ ਹਦਾਇਤ ਹੈ ਇਹ ਵੀ ਲੀਜ਼ ਤੁਹਾਡੇ ਨਾਲ ਰੈਗੂਲਰ ਚੱਲੂਗੀ। ਇਹ ਅਫਵਾਹ ਉਡਾ ਰਹੇ ਨੇ ਵੀ ਜਾਅਲੀ ਅਸਤੀਫੇ, ਇੱਕ ਜਿਹੜੇ ਬੰਦੇ ਅਸਤੀਫੇ ਦੇ ਕੇ ਰਜਿਸਟਰਾਰ ਫਾਰਮ ਆਪਣੇ ਫਾਰਮ ਐਂਡ ਸੁਸਾਇਟੀ ਪੰਜਾਬ ਵੱਲੋਂ ਵੈਰੀਫਾਈ ਕਰਨ ਤੋਂ ਬਾਅਦ ਸਾਨੂੰ 24-25 ਲਈ ਲਿਸਟਿੰਗ ਕਰ ਦਿੱਤੀ ਗਈ, ਸਰਟੀਫਿਕੇਟ ਇਸ਼ੂ ਕਰ ਦਿੱਤਾ ਗਿਆ। ਜੇ ਇਹਨਾਂ ਨੂੰ ਤਕਲੀਫ ਸੀ, ਇਹ ਕੋਰਟ ਜਾਂਦੇ, ਥਾਣੇ ਜਾਂਦੇ, ਸਾਡੇ ਸ਼ਿਕਾਇਤ ਕਰਦੇ। ਇਹ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਨੇ ਵੀ ਜਾਅਲੀ, ਜਾਅਲੀ, ਜਾਅਲੀ ਜ਼ਮੀਨ ਹੜੱਪ ਰਹੇ ਨੇ ਜੀ। ਜਿਹੜੀ ਕੋਈ ਡਾਕੂਮੈਂਟ ਤਾਂ ਪੇਸ਼ ਕਰੋ। ਆਹ ਦੇਖੋ, ਮੇਰੇ ਕੋਲ ਡਾਕੂਮੈਂਟ ਆ ਜੀ ਇਹਨਾਂ ਦਾ, ਆਹ ਮਤਾ ਪਾਇਆ ਹੋਇਆ ਵੀ ਆਹ ਰਮਜ਼ਾਨ ਖਾਂ ਦੇ ਨਾਂ ਲੀਜ਼ ਕੀਤੀ ਜਾਵੇ। ਆਹ ਬਿਲਕੁਲ ਸਾਫ਼ ਮਤਾ ਕਲੀਅਰ ਲਿਖਿਆ ਹੋਇਆ ਵੀ ਰਮਜ਼ਾਨ ਖਾਂ, ਜਿਹਦੇ ਨਾਂ ਤੇ ਪਹਿਲਾਂ ਦੋ ਫਸਲਾਂ ਮੰਡੀ ਦੇ ਵਿੱਚ ਵੇਚੀਆਂ ਗਈਆਂ, ਉਹਦੇ ਖਾਤੇ ਵਿੱਚ ਪੈਸੇ ਜਮ੍ਹਾਂ ਨੇ। ਆਹ ਤੀਜੀ ਫਸਲ ਵੀ ਉਹਦੇ ਨਾਂ ਤੇ ਵੇਚੀ ਗਈ ਹੋਣੀ ਆ। ਠੀਕ ਹੈ ਜੀ, ਇਹ ਸਾਨੂੰ ਕਹਿ ਰਹੇ ਨੇ ਵੀ ਜ਼ਮੀਨ ਹੜੱਪਣਗੇ, ਇਹ ਭਾਈਚਾਰੇ ਨੂੰ ਗੁੰਮਰਾਹ ਕਰ ਰਹੇ ਨੇ। ਸਾਡੀ ਭਾਈਚਾਰੇ ਨੂੰ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਤੁਸੀਂ ਪੁੱਛਗਿੱਛ ਕਰ ਸਕਦੇ ਹੋ, ਅਸੀਂ 24 ਘੰਟੇ ਹਾਜ਼ਰ ਹਾਂ।
ਨਾਮ ਸਲੀਮ ਮੁਹੰਮਦ, ਸਲੀਮ ਇਲੈਕਟ੍ਰੋਨਿਕ, ਪਿੰਡ ਸਾਲੂਵਾਲ, ਕੈਸ਼ੀਅਰ ਹਾਂ ਮੈਂ ਈਦਗਾਹ ਕਮੇਟੀ ਦਾ। ਤੇ ਜੋ ਇਹਨਾਂ ਨੇ ਧਰਨੇ ਦੇ ਮੁਤਾਬਕ ਸਾਲੂਵਾਲ ਦਾ ਨਾਮ ਜੋ ਯੂਜ਼ ਕਰਿਆ, ਇਹ ਹੋਇਆ ਜੀ, ਉੱਥੇ ਇਹ ਹੋਇਆ ਜੀ, ਐਸਾ ਵੀ ਇਹਨਾਂ ਦੀ ਬਹੁਤ ਬੇਇੱਜ਼ਤੀ ਕਰਕੇ ਭੇਜੇ ਗਏ ਵਾਪਸ ਇਹ, ਪਰ ਨਹੀਂ, ਸਬੂਤ ਨੇ, ਪ੍ਰੂਫ ਨੇ, ਤੁਸੀਂ ਵਕਫ ਬੋਰਡ ਨੂੰ ਜਾ ਕੇ ਪੁੱਛ ਸਕਦੇ ਹੋ, ਠੀਕ ਹੈ ਜੀ, ਈਓ ਸਾਹਿਬ ਪਟਿਆਲਾ ਨੂੰ ਪੁੱਛ ਸਕਦੇ ਹੋ, ਚੇਅਰਮੈਨ ਸਾਹਿਬ ਪੁੱਛ ਸਕਦੇ ਹੋ। ਹਿਸਾਬ ਕਿਤਾਬ ਲਵੋ, ਅਸੀਂ ਦੇਣ ਨੂੰ ਤਿਆਰ ਹਾਂ। ਇਹਨਾਂ ਤੋਂ ਵੀ ਲਵੋ, 1.5-2 ਸਾਲ ਇਹਨੇ ਬਾਹਰ ਰਹੇ ਨੇ ਜ਼ਮੀਨ ਇਹ, ਜੋ ਵੀ ਉੱਥੇ ਆ ਰਹੀ ਆਮਦਨ, ਇਹਨਾਂ ਤੋਂ ਲਵੋ ਹਿਸਾਬ ਵੀ ਕਿੱਥੇ ਆ ਪੈਸਾ, ਕਿਹਦੇ ਕੋਲ ਹੈ।
ਪੈਸਾ ਜਮ੍ਹਾਂ ਕੀਤਾ ਜਾ
ਇੱਕ ਬੰਦੇ ਨਾਲ ਪੈਸਾ, ਕੋਈ ਕਮੇਟੀ ਬਣੀ ਹੈ, ਕੁਛ ਹੋਰ ਬਣਿਆ ਹੈ। ਇਹ ਜੇ ਇਹਨਾਂ ਨੂੰ ਉਹ ਹੁੰਦਾ ਹੈ, ਆਪਣੀ ਕਮੇਟੀ ਰਜਿਸਟਰ ਕਰਵਾ ਲੈਂਦੇ, ਕਿਉਂ ਨਹੀਂ ਹੋਈ?
ਇਹਦੇ 'ਚ ਮੁਹੰਮਦ ਹਨੀਫ ਵੱਲੋਂ ਜਿਹੜਾ ਹੈਗਾ, he is the complainant, ਉਹ ਕੰਪਲੇਂਟਡ ਹੈ ਜੀ। ਈਦਗਾਹ ਦਾ ਮੈਟਰ ਇਹਨਾਂ ਦਾ ਹੈਗਾ, ਉਹਦੇ ਵਿੱਚ ਜਿਹੜਾ ਬਾਈ ਇਨਕੁਆਇਰੀ ਜਿਹੜਾ ਹੈ ਪਰਚਾ ਦਰਜ ਹੋਇਆ, ਜਿਹਦੀ under FIR 48 dated 1/6/25 under section 318, 329 61 BNS ਦੇ ਜਿਹੜੀ ਹੋਈ ਹੈ, ਦਰਜ ਹੋਈ ਹੈ, ਜਿਹਦੇ 'ਚ ਸੱਤ ਅਕਿਊਜ਼ਡ ਨੇ। ਇਹਨਾਂ ਦੀ ਪਹਿਲਾਂ ਐਂਟੀਸਪੇਟਰੀ ਬੇਲਸ ਹੋ ਗਈਆਂ ਸੀਗੀਆਂ, ਸ਼ਾਮਲ ਤਫਤੀਸ਼ ਹੋ ਚੁੱਕੇ ਨੇ, ਹੁਣ ਇਹਨਾਂ ਦੀ ਜਿਹੜੀ ਰੈਗੂਲਰ ਬੇਲਸ ਹੋ ਗਈਆਂ ਨੇ। ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਿਲ ਗੋਇੰਗ ਔਨ ਹੈ ਤੇ ਜਿਹਦੀ ਇੱਕ ਇਨਕੁਆਇਰੀ ਜਿਹੜੀ ਹੈ still pending with SP headquarter ਸਾਹਿਬ ਚੱਲ ਰਹੀ ਹੈ ਜੀ। ਜੋ ਅੱਗੇ ਮੁੜ ਹਾਲਾਤ ਹੋਣਗੇ, ਜੋ ਜੋ ਕੁਛ ਹੋਊਗਾ, ਉਹ ਤੁਹਾਨੂੰ ਦੱਸਿਆ ਜਾਵੇਗਾ।